ਹਲਕਾ ਦੱਖਣੀ ਅਧੀਨ ਆਉਂਦੀ ਵਾਰਡ ਨੰਬਰ ਸੰਤਾਲੀ, ਇਲਾਕਾ ਕੋਟ ਬਾਬਾ ਦੀਪ ਸਿੰਘ, ਗਲੀ ਨੰਬਰ ਸੱਤ ਵਾਸੀ ਗਲੀ ਦਾ ਮੇਨ ਰਸਤਾ ਟੁੱਟਿਆ ਹੋਣ ਕਾਰਨ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਹਨ। ਇਨ੍ਹਾਂ ਸ਼ਬਦਾਂ ਦਾ ਪ੍ਰਗਟਾਵਾ ਸੰਦੀਪ ਸਿੰਘ ਰਾਜੂ ਤੇ ਉਸ ਦੇ ਸਾਥੀਆਂ ਨੇ ਆਪਣੇ ਖਰਚੇ ਤੇ ਸੜਕ ਬਣਾਉਣ ਮੌਕੇ ਕੀਤਾ। ਉਨ੍ਹਾਂ ਕਿਹਾ ਕਿ ਸ਼ਹਿਰ ਦੀਆਂ ਲਿੰਕ ਸੜਕਾਂ ਦੇ ਨਾਲ ਲੱਗਦੀਆਂ ਗਲੀਆਂ ਦੀ ਹਾਲਤ ਰੋਜ਼ਾਨਾ ਖਸਤਾ ਹੁੰਦੀ ਜਾ ਰਹੀ ਹੈ, ਕਿਉਂਕਿ ਇਨ੍ਹਾਂ ਸੜਕਾਂ ਤੇ ਆਵਾਜਾਈ ਦਾ ਰੋਜ਼ਾਨਾ ਵੱਧਦੀ ਜਾ ਰਹੀ ਹੈ, ਪਰ ਇਸ ਦੀ ਮੁਰੰਮਤ ਬਿਲਕੁਲ ਨਹੀਂ ਹੋ ਰਹੀ। ਇਸ ਕਾਰਨ ਥਾਂ-ਥਾਂ ਤੇ ਟੋਏ ਪਏ ਹੋਏ ਹਨ ਤੇ ਰੋਜ਼ਾਨਾ ਹੀ ਕੋਈ ਨਾ ਕੋਈ ਵਾਹਨ ਚਾਲਕ ਇਸ ਦਾ ਸ਼ਿਕਾਰ ਹੋ ਕੇ ਜ਼ਖਮੀ ਹੋ ਰਹੇ ਹਨ। ਉਨ੍ਹਾਂ ਅੱਗੇ ਗੱਲ ਕਰਦਿਆਂ ਕਿਹਾ ਕਿ ਗਲੀ ਨੰਬਰ ਸੱਤ ਦੇ ਅੰਦਰ ਜਾਣ ਵਾਲੇ ਰਸਤੇ ਦੇ ਦੋਨੋਂ ਪਾਸੇ ਲੱਗੇ ਕੂੜੇ ਦੇ ਢੇਰ ਤੇ ਸੀਵਰ ਦੇ ਗੰਦੇ ਪਾਣੀ ਦੀ ਸਮੱਸਿਆ ਕਾਰਨ ਲੋਕਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਬਰਸਾਤ ਦੇ ਮੌਸਮ ਦੇ ਚੱਲਦੇ ਸੀਵਰ ਦੇ ਪਾਣੀ ਦੀ ਨਿਕਾਸੀ ਨਾ ਹੋਣ ਕਾਰਨ ਗੰਦਾ ਪਾਣੀ ਸੜਕਾਂ ਤੇ ਝੀਲ ਦਾ ਰੂਪ ਅਖਤਿਆਰ ਕਰ ਲੈਂਦਾ ਹੈ, ਜਿਸ ਕਾਰਨ ਉਸ ਰਸਤੇ ਲੰਘਣਾ ਮੁਸ਼ਕਲ ਹੀ ਨਹੀਂ, ਨਾਮੁਮਕਿਨ ਹੋ ਜਾਂਦਾ ਹੈ। ਗਲੀ ਦੇ ਬਾਹਰ ਲੱਗੇ ਕੂੜੇ ਦੇ ਢੇਰ ਅਤੇ ਦੰਦਨਾਉਂਦੇ ਅਵਾਰਾ ਕੁੱਤੇ ਆਉਣ ਜਾਣ ਵਾਲੇ ਰਾਹੀਆਂ, ਬਜ਼ੁਰਗਾਂ ਤੇ ਛੋਟੇ-ਛੋਟੇ ਬੱਚਿਆਂ ਨੂੰ ਆਪਣਾ ਸ਼ਿਕਾਰ ਬਣਾ ਲੈਂਦੇ ਹਨ। ਉਨ੍ਹਾਂ ਕਿਹਾ ਕਿ ਇਸ ਸੰਬੰਧੀ ਉਨ੍ਹਾਂ ਵੱਲੋਂ ਕਈ ਵਾਰ ਕੌਂਸਲਰ ਨੂੰ ਗੁਹਾਰ ਲਗਾਈ ਗਈ, ਪਰ ਉਸ ਦੇ ਕੰਨ ਤੇ ਜੂੰ ਨਹੀਂ ਸਰਕੀ, ਨਾ ਹੀ ਕੌਂਸਲਰ ਵੱਲੋਂ ਕੋਈ ਸਾਰ ਲਈ ਗਈ ਹੈ। ਕੌਂਸਲਰ ਵੱਲੋਂ ਸੁਣਵਾਈ ਨਾ ਕੀਤੇ ਜਾਣ ਤੇ ਉਨ੍ਹਾਂ ਵੱਲੋਂ ਹਲਕਾ ਵਿਧਾਇਕ ਡਾਕਟਰ ਇੰਦਰਬੀਰ ਸਿੰਘ ਨਿੱਝਰ ਦੇ ਪੀਏ ਨੂੰ ਵੀ ਫੋਨ ਕਰ ਤੇ ਮੈਸੇਜ ਰਾਹੀਂ ਜਾਣਕਾਰੀ ਦਿੱਤੀ ਗਈ। ਉਸ ਦੇ ਬਾਵਜੂਦ ਵੀ ਇਲਾਕਾ ਵਾਸੀਆਂ ਦੀ ਮੁਸ਼ਕਲ ਦਾ ਕੋਈ ਹੱਲ ਨਹੀਂ ਕੀਤਾ ਗਿਆ, ਜਿਸ ਦੇ ਚੱਲਦੇ ਇਲਾਕਾ ਵਾਸੀਆਂ ਵੱਲੋਂ ਅੱਜ ਆਪਣੇ ਖਰਚੇ ਤੇ ਸੜਕ ਬਣਾਉਣ ਦਾ ਕੰਮ ਸ਼ੁਰੂ ਕੀਤਾ ਗਿਆ ਹੈ। ਉਨ੍ਹਾਂ ਕਿਹਾ ਕਿ ਜਿਸ ਉਮੀਦ ਨਾਲ ਇਲਾਕਾ ਵਾਸੀਆਂ ਨੇ ਕੌਂਸਲਰ ਨੂੰ ਵੋਟਾਂ ਪਾਈਆਂ ਸਨ, ਉਹ ਉਹਨਾਂ ਦੀਆਂ ਉਮੀਦਾਂ ਤੇ ਖਰਾ ਨਹੀਂ ਉਤਰਿਆ ਤੇ ਉਸ ਦੀ ਇਸ ਨਲਾਇਕੀ ਦਾ ਖਮਿਆਜਾ ਆਉਣ ਵਾਲੀਆਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਵਿੱਚ ਆਮ ਆਦਮੀ ਪਾਰਟੀ ਨੂੰ ਭੁਗਤਣਾ ਪਵੇਗਾ। ਇਸ ਮੌਕੇ ਸੁਖਜਿੰਦਰ ਸਿੰਘ ਸੁੱਖ, ਮਨਦੀਪ ਸਿੰਘ, ਦੀਪਕ, ਸਰਤਾਜ ਸਿੰਘ, ਕੁਨਾਲ ਤੇ ਇਲਾਕੇ ਦੀਆਂ ਔਰਤਾਂ ਮੌਜੂਦ ਸਨ।
ਵਾਰਡ ਨੰਬਰ ਸੰਤਾਲੀ, ਗਲੀ ਨੰਬਰ ਸੱਤ, ਕੋਟ ਬਾਬਾ ਦੀਪ ਸਿੰਘ ਦੇ ਬਾਹਰ ਖੜੇ ਆ ਤੇ ਅਸੀਂ ਅੱਜ ਆਪਣੇ ਆਪ ਤੇ ਮਾਣ ਮਹਿਸੂਸ ਕਰ ਰਹੇ ਆ ਕਿ ਅਸੀਂ ਆਪਣੀ ਜੇਬ ਚੋਂ ਪੈਸੇ ਲਗਾ ਕੇ ਆਪਣੀ ਗਲੀ ਬਣਵਾ ਰਹੇ ਆ ਕਿ ਜਦੋਂ ਅਸੀਂ ਕੌਂਸਲ ਸਾਹਿਬ ਨੂੰ ਵੀ ਇਹਦੀ ਫੋਟੋ ਭੇਜੀ, ਉਹਨਾਂ ਨਾਲ ਮੈਸੇਜ ਤੇ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ, ਕੋਈ ਰਿਪਲਾਈ ਨਹੀਂ ਆਇਆ। ਦੇਖੋ, ਨਿੱਜਰ ਸਾਹਿਬ ਦੇ ਪੀਏ ਨਵਨੀਤ ਜੀ ਨੂੰ ਵੀ ਮੈਂ ਮੈਸੇਜ ਪਾਇਆ ਬਾਰਾਂ ਜੁਲਾਈ ਨੂੰ, ਠੀਕ ਹੈ ਜੀ, ਫੋਟੋ ਲਿਖ ਕੇ ਭੇਜ ਅਹ ਖਿੱਚ ਕੇ ਭੇਜੀ ਆ, ਨਾਲ ਥੱਲੇ ਮੈਸੇਜ ਪਾਇਆ ਵਾ ਕਿ ਉਹਨਾਂ ਨੇ ਮੇਰਾ ਫੋਨ ਰਿਸੀਵ ਨਹੀਂ ਕੀਤਾ। ਟਿੱਕਾਂ ਲੱਗੀਆਂ ਹੋਈਆਂ ਏ, ਪਰ ਉਹਨਾਂ ਦਾ ਕੋਈ ਰਿਪਲਾਈ ਨਹੀਂ ਆਇਆ। ਮੈਂ ਇਹ ਪੁੱਛਣਾ ਚਾਹੁੰਦਾ ਵਾਂ ਕਿ ਆਪਾਂ ਸਿਰਫ ਵੋਟਾਂ ਲੈਣ ਤੱਕ ਹੀ ਸੀਮਤ ਰਹਿ ਗਏ ਆ? ਮਤਲਬ ਲੋਕਾਂ ਨੇ ਵਿਸ਼ਵਾਸ ਕਰਕੇ ਜੇ ਕਿਸੇ ਨੂੰ ਜਿਤਾਇਆ ਹੈ ਤੇ ਉਹਦਾ ਫਰਜ਼ ਬਣਦਾ ਹੈ ਕਿ ਚਾਹੇ ਉਹ ਵਿਧਾਇਕ ਹੋਵੇ, ਚਾਹੇ ਕੌਂਸਲਰ ਹੋਵੇ, ਆ ਕੇ ਮਹੱਲੇ ਦੀ ਸਾਰ ਲਵੇ। ਤੁਸੀਂ ਪੂਰੀ ਵਿਜ਼ਿਟ ਕਰਕੇ ਦੇਖ ਲਓ, ਤਿੰਨ ਚਾਰ ਦਿਨ ਹੋ ਗਏ ਆ, ਕੋਈ ਕੂੜੇ ਦੇ ਢੇਰ ਇਹਨਾਂ ਨੇ ਲੱਗੇ ਸੀ। ਅਸੀਂ ਫੋਨ ਕਰਕੇ ਉਹਨਾਂ ਨਾਲ ਸੰਪਰਕ ਕਰਕੇ ਇੱਥੋਂ ਕੂੜੇ ਚੁਕਵਾਏ ਆ। ਤੇ ਮਤਲਬ ਕਿਸੇ ਦਾ ਵੀ ਕੋਈ ਸਾਫ ਸਫਾਈ ਵੱਲੋਂ ਅਸੀਂ ਇਹ ਨਹੀਂ ਕਹਿੰਦੇ ਕਿ ਉਹ ਕੰਮ ਨਹੀਂ ਕਰ ਰਹੇ, ਪਰ ਕੁਛ ਉਹਨਾਂ ਦੀਆਂ ਵੀ ਮਜਬੂਰੀਆਂ, ਉਹਨਾਂ ਕੋਲ ਗੱਡੀਆਂ ਨਹੀਂ ਹੈ ਰਹੀਆਂ। ਉਹ ਚਾਰ ਚਾਰ ਦਿਨ ਜਦੋਂ ਘਰਾਂ 'ਚ ਕੂੜਾ ਪਿਆ ਰਹਿੰਦਾ ਹੈ ਤੇ ਲੋਕੀ ਵੀ ਪਰੇਸ਼ਾਨ ਹੁੰਦੇ ਆ। ਬਰਸਾਤਾਂ ਦੇ ਮੌਸਮ ਆ, ਇਹ ਬੋ ਹੁੰਦੀ ਆ, ਜਿੰਨਾ ਇਨਫੈਕਸ਼ਨ ਦਾ ਡਰ ਆ, ਬਿਮਾਰੀਆਂ ਦਾ ਡਰ ਆ। ਮੈਂ ਤੇ ਮਿਊਨਿਸਪਲ ਕਾਰਪੋਰੇਸ਼ਨ ਨੂੰ ਵੀ ਅਪੀਲ ਕਰਦਾ ਹਾਂ ਕਿ ਜਿ- ਜਿਹੜੇ ਵੀ ਉਹਨਾਂ ਦੀਆਂ ਕੰਪਲੇਂਟਾਂ ਵਾ ਕਰਮਚਾਰੀਆਂ ਦੀ, ਉਹਨਾਂ ਨੇ ਜਲਦ ਤੇ ਪਹਿਲ ਦੇ ਆਧਾਰ ਤੇ ਉਹ ਹੱਲ ਕੀਤੀਆਂ ਜਾਣ, ਉਹਨਾਂ ਦੀਆਂ ਗੱਡੀਆਂ ਪ੍ਰੋਵਾਈਡ ਕਰਾਈਆਂ ਜਾਣ ਤੇ ਜਿਹੜੇ ਇੰਨੇ ਕੂ- ਕੂੜਿਆਂ ਦੇ ਢੇਰ ਲੱਗੇ ਆ, ਉਹਨਾਂ ਨੂੰ ਜਲਦ ਤੋਂ ਜਲਦੀ ਚੁਕਾਇਆ ਜਾਵੇ ਤੇ ਜਿੰਨੀਆਂ ਵੀ ਗਲੀਆਂ ਸਾਰੀਆਂ ਸਾਫ਼ ਸੁਥਰੀਆਂ, ਉਹਨਾਂ ਦੇ ਸੋਹਣੇ ਗੇਟ ਬਣਨ। ਕਮ ਸੇ ਕਮ ਬਾਬਾ ਦੀਪ ਸਿੰਘ ਨੂੰ ਇੰਨੀ ਸੰਗਤ ਆਉਂਦੀ ਹੈ ਐਤਵਾਰ ਦੇ ਦਿਨ ਚੁਪਹਿਰਾ ਕੱਟਣ, ਬਾਹਰਲੀਆਂ ਸੰਗਤਾਂ ਤੇ ਕੀ ਪ੍ਰਭਾਵ ਪੈਂਦਾ ਹੋਏਗਾ? ਜਿਹੜੀ ਕਿ ਮੇਨ ਸੜਕ ਹੈ, ਜਿਹੜੀ ਕੋਟ ਬਾਬਾ ਦੀਪ ਸਿੰਘ ਦੇ ਨਾਂ ਤੇ ਇਲਾਕਾ ਵਾ, ਮੈਂ ਤੇ ਕਹਿੰਦਾ ਉਹਦਾ ਪਹਿਲ ਦੇ ਆਧਾਰ ਤੇ ਸੁੰਦਰੀਕਰਨ ਕਰਵਾਉਣਾ ਚਾਹੀਦਾ ਹੈ ਵਿਧਾਇਕ ਸਾਹਿਬ ਨੂੰ ਕਿ ਬਾਹਰ ਵਾਲੀਆਂ ਦੂਰੋਂ ਆਉਂਦੀਆਂ ਸੰਗਤਾਂ ਨੂੰ ਇਹ ਅਹਿਸਾਸ ਹੋਵੇ ਕਿ ਵਾਕਿਆ ਹੀ ਬਾਬਾ ਦੀਪ ਸਿੰਘ ਜੀ ਦੀ ਇੰਨੀ ਕਿਰਪਾ ਵਾ ਕਿ ਉਹਨਾਂ ਦੇ ਆਲਾ ਦੁਆਲਾ ਇੰਨਾ ਸਾਫ਼ ਸੁਥਰਾ ਵਾ। ਮੇਰੀ ਤੇ ਬਸ ਇਹੋ ਹੀ ਸਾਰਿਆਂ ਨੂੰ ਅਪੀਲ ਆ ਕਿ ਵੱਧ ਤੋਂ ਵੱਧ ਆਪਾਂ ਇਕੱਠੇ ਹੋ ਕੇ ਇਸ ਮੁਕਾਮ ਨੂੰ ਪੂਰਾ ਕਰੀਏ।
ਪਹਿਲਾਂ ਨਗਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਨੇ ਇੰਨਾ ਵੱਡਾ ਉਪਰਾਲਾ ਕੀਤਾ ਵਾ, ਆਪਣੀ ਜੇਬ ਚੋਂ ਪੈਸੇ ਖਰਚ ਕੇ ਗਲੀ ਬਣਾ ਰਹੇ ਹਨ। ਅਸੀਂ ਜਿਨ੍ਹਾਂ ਨੂੰ ਅਸੀਂ ਵੋਟਾਂ ਪਾ ਕੇ ਜਿਤਾਇਆ ਸੀਗਾ, ਉਹਨਾਂ ਸਾਡੇ ਸਾਰ ਨਹੀਂ ਫੜੀ। ਅਸੀਂ ਬੜੇ ਦੁਖੀ ਹੋ ਗਏ, ਆਪਣਾ ਆਲਾ ਦੁਆਲਾ ਸਾਫ਼ ਕੀਤਾ ਹੈ।